ਈਵੀਐਮ ਮਸ਼ੀਨ ਦੇ ਖਿਲਾਫ ਹੁਣ ਪੂਰੇ ਦੇਸ਼ ਵਿੱਚ ਰੋਸ ਜਾਗਦਾ ਦਿਖਾਈ ਦੇ ਰਿਹਾ ਜਿਸ ਦੇ ਚਲਦੇ ਦੇਸ਼ ਵਾਸੀਆਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਵਾਰ ਲੋਕ ਸਭਾ ਚੋਣਾਂ ਈਵੀਐਮ ਮਸ਼ੀਨਾਂ ਦੇ ذریعے ਨਾ ਹੋਣ ਬੈਲਟ ਪੇਪਰ ਦੇ ذریعے ਹੋਣੀਆਂ ਚਾਹੀਦੀਆਂ ਨੇ ਜਿਸ ਨੂੰ ਲੈ ਕੇ ਦਿੱਲੀ ਵਿੱਚ 31 ਜਨਵਰੀ ਤੋਂ ਐਡਵੋਕੇਟ ਮੁਹੰਮਦ ਪਰਚੇ ਪਾਨੋ ਪ੍ਰਤਾਪ ਸਿੰਘ ਤੇ ਹੋਰ ਕਈ ਵੱਡੇ ਸਮਾਜਸੀ ਵੀ ਈਵੀਐਮ ਖਿਲਾਫ ਸੰਘਰਸ਼ ਲੜ ਰਹੇ ਨੇ ਇਸ ਦੇ ਚਲਦੇ ਪੰਜਾਬ ਤੋਂ ਨਿਹੰਗ ਸਿੰਘ ਜਥੇਬੰਦੀਆਂ ਵੀ ਈਵੀਐਮ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਨੇ ਦਾਸ ਰਾਜਾ ਰਾਜ ਸਿੰਘ ਅਰਪਾ ਕਰਮਾ ਤਰਨਾਲਾ ਲਾਲ ਮਿਸਟਰ ਰੋਨੀਜੀਤ ਬਾਬਾ ਸੰਤ ਸਿੰਘ ਜੀ ਜੋ ਸਾਰਿਆਂ ਨੂੰ ਪਤਾ ਕਿ ਮੋਹਾਲੀ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਲੱਗਿਆ 7 ਜਨਵਰੀ 2023 ਨੂੰ ਲਗਾਤਾਰ ਜਾਰੀ ਆ ਤੇ ਮੇਰੇ ਨਾਲ ਨੇ ਦੀਪਕ ਫੌਜੀ ਸਾਹਿਬ ਹਰਿਆਣੇ ਤੋਂ ਇੱਧਰ ਬੱਚੀ ਆ ਡਾਕਟਰ ਰੀਤੂ ਜਿਨ੍ਹਾਂ ਨੇ ਵਿਸ਼ਵ ਵਿਦਿਆਲਾ ਪੂਨੀ ਗ੍ਰੈਜੂਏਟਰੀ ਅਕੇ ਮੋਰਚਾ ਲਾਇਆ ਹੋਇਆ ਤੇ ਨਾਲ ਨੇ ਪ੍ਰੋਫੈਸਰ ਸਾਹਿਬ ਇਹ ਵੀ ਦਿੱਲੀ ਤੋਂ ਪਹੁੰਚੇ ਹੋਏ ਨੇ ਹੋਰ ਨੇ ਹੰਗਸ ਸਿੰਘ ਫੋਜਾ ਪ੍ਰਾਚਾ ਸਾਹਿਬ ਨੇ ਵੀ ਆਉਣਾ ਵਾਪਕ ਕੁਲਵਿੰਦਰ ਸਿੰਘ ਵੀ ਆ ਰਹੇ ਨੇ ਥੋੜਾ ਜਿਹਾ ਟ੍ਰੈਪ ਕਰਕੇ ਅੱਜ ਲੇਟ ਹੋ ਗਏ ਤੇ ਮੈਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਹੀ ਧੰਨਵਾਦ ਕਰਦਾ ਜਿਹਨਾਂ ਵੀ ਮੀਟ ਇੱਥੇ ਪਹੁੰਚਿਆ ਸਾਡੀ ਬੀਟ ਕਰ ਰਿਹਾ ਡੇਢ ਘੰਟੇ ਤੋਂ ਤੇ ਅੱਜ ਦਾ ਵਿਸ਼ਾ ਇਹ ਆ ਵੀ ਡਾਕਟਰ ਰਿਤੂ ਨੇ ਵਿਸ਼ਵ ਵਿਦਿਆਲੇ ਦਿੱਲੀ ਦੇ ਵਿੱਚ ਇੱਕ ਮੋਰਚਾ ਲਾਇਆ ਹੋਇਆ ਉਹ ਜਿਹੜੀ ਵਿਸ਼ਵ ਵਿਦਿਆਲੇ ਦੀ ਪ੍ਰਿੰਸੀਪਲ ਆ ਉਥੋਂ ਦੀ ਹੈਡ ਆ ਉਹਨੇ ਡਾਕਟਰ ਰਿਤੂ ਨੂੰ ਜਿਹੜਾ ਜਲੀਲ ਕੀਤਾ ਐ ਐਸਸੀ ਕੌਫੇ ਦੇ ਵਿੱਚ ਸ਼ਬਦ ਬੋਲੇ ਜਿਹੜੇ ਨਾ ਸਹਿਣਯੋਗ ਸੀ ਇਹਨਾਂ ਨੇ ਫਿਰ ਉਹਤੇ ਕੇਸ ਕਰਤਾ ਤਿੰਨ ਚਾਰ ਮਹੀਨਿਆਂ ਤੋਂ ਲਗਾਤਾਰ ਉੱਥੇ ਜਿਹੜਾ ਹੈਗਾ ਪ੍ਰੋਟੈਸਟ ਚੱਲ ਰਿਹਾ ਵਕੀਲਾਂ ਦੇ ਨਾਲ ਪਾਨੂੰ ਪ੍ਰਤਾਪ ਜੀ ਮਹਿਮੂਦਪੁਰਾਚਾਰ ਸਾਹਿਬ ਡਾਕਟਰ ਦੀਤੂ ਜੀ ਉੱਥੇ ਜਿਹੜੇ ਬਹੁਜਨ ਸਮਾਜ ਦੇ ਨੇ ਵੀਰ 라ਵਣ ਜੀ ਤੇ ਬਾਵਨ ਮੇਸ਼ ਰਾਮ ਸਾਹਿਬ ਜਿਹੜੇ ਬਾਵਨ ਸੇਵ ਦੇ ਮੁਖੀ ਨੇ ਸਾਰੇ ਇਹਨਾਂ ਸਮਰਥਨ ਦੇ ਵਿੱਚ ਨੇ ਤੇ ਪਹਿਲਾ ਤਾਂ ਇਹ ਵੀ 5 ਤਰੀਕ ਨੂੰ ਇੱਕ ਵੱਡਾ ਪ੍ਰੋਟੈਸਟ ਤਾਂ ਜਿਹੜਾ ਦਿੱਲੀ ਦੇ ਵਿੱਚ ਹੋਣਾ ਇਹਨਾਂ ਦੇ ਹੱਕ ਦੇ ਵਿੱਚ ਉਸ ਪ੍ਰਿੰਸੀਪਲ ਦੇ ਖਿਦਦ ਤੇ 31 ਤਰੀਕ ਨੂੰ ਬਾਬਾ ਮੇਸਰਾਮ ਜੀ ਵੱਲੋਂ ਜਿਹੜਾ ਐਵੀਐਮ ਦਾ ਮੁੱਦਾ ਉਸ ਨੂੰ ਲੈ ਕੇ ਉਥੇ ਪੱਕਾ ਮੋਰਚਾ ਖੁੱਲ੍ਹਣੇ ਜਾ ਰਿਹਾ ਅਸੀਂ ਪੰਥਕ ਪੰਜਾਬ ਵੱਲੋਂ ਉਥੇ ਨਮਾਇੰਦਗੀ ਕਰਾਂਗੇ ਬਾਬਾ ਕੁਲਵਿੰਦਰ ਸਿੰਘ ਜੀ ਦਾਸ ਜਿੰਨੀਆਂ ਹੋਰ ਪੰਥਕ ਜਥੇਬੰਦੀਆਂ ਨੇ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਆਪਾਂ ਨੇ ਡਾਕਟਰ ਰਿੱਤੂ ਦਾ ਵੀ ਸਾਥ ਦੇਣਾ ਤੇ ਜੋ ਬਾਵਨ ਮੇਸਰਾਮ ਜੀ ਈਵੀਐਮ ਦਾ ਜਿਹੜਾ ਹੈਗਾ ਮੋਰਚਾ ਲਾਉਣ ਜਾ ਰਹੇ ਨੇ ਦੇਖੋ ਜਿਹੜੀ ਆ ਸਰਕਾਰ ਆ ਇਸ ਟਾਈਮ ਚੱਲ ਰਹੀ ਆ ਉਹ ਲੋਕਾਂ ਦੀ ਚੁਣੀ ਹੋਈ ਨਹੀਂ ਇਹ ਈਵੀਐਮ ਦੁਆਰਾ ਚੁਣੀ ਗਈ ਆ ਤਾਂ ਹੀ ਲੋਕਾਂ ਦੇ ਉੱਤੇ ਭਾਰੀ ਤਸੱਦਦ ਹੋ ਰਹੇ ਨੇ ਚਾਹੇ ਸਿੱਖ ਕੌਮ ਆ ਮੁਸਲਮਾਨ ਆ ਆਪਣੇ ਜਿਹੜੇ ਦੂਸਰੇ ਲਗਾਏਤ ਨੇ ਬੋਧੀ ਨੇ ਜੈਨੀ ਨੇ ਇਸਾਈ ਨੇ ਐਸਟੀਓਬੀਸੀ ਸਾਰੇ ਜਿਹੜੇ ਵਰਗਾਂ ਦੇ ਉੱਤੇ ਜ਼ੁਲਮ ਕਰ ਰਹੀ ਆ ਜੇ ਲੋਕਾਂ ਦੀ ਚੁਣੀ ਹੁੰਦੀ ਬੋਟ ਦੁਆਰਾ ਚੁਣੀ ਹੁੰਦੀ ਸਰਕਾਰ ਉਹ 100 ਵਾਰ ਸਾਰੇ ਵਰਗਾਂ ਦਾ ਖਿਆਲ ਰੱਖਦੀ ਸਾਰਿਆਂ ਦਾ ਉਹ ਸਤਕਾਰ ਕਰਦੀ ਪਰ ਇਹ ਈਵੀਐਮ ਦੀ ਪਦਾਇਸ ਆ ਤੇ ਹੁਣ ਵੀ ਜਿਹੜੀ ਇਲੈਕਸ਼ਨ ਹੋਣੀ ਆ 2-4 ਮਹੀਨਿਆਂ ਨੂੰ ਉਹ ਵੀ ਅਸੀਂ ਮੰਗ ਕਰ ਰਹੇ ਆ ਜਿਹੜਾ ਚੋਣ ਕਮਿਸ਼ਨਰ ਨਾਲ ਉਹਦੇ ਅੱਗੇ ਧਰਨ ਵੀ ਲੱਗਣਗੇ ਪ੍ਰੋਟੈਸਟ ਵੀ ਹੋਣਗੇ ਪੱਕਾ ਮੋਰਚਾ ਵੀ ਲੱਗੂਗਾ ਵੀ ਜਿਹੜੀ ਵੈਲਟ ਆ ਪੇਪਰ ਦੇ ਉੱਤੇ ਇਲੈਕਸ਼ਨ ਕਰਾਈ ਜਾਵੇ ਈਵੀਐਮ ਨੂੰ ਰੱਦ ਕੀਤਾ ਜਾਵੇ ਕਿਉਂਕਿ ਜੇ ਈਵੀਐਮ ਦਾ ਇੱਕ ਬਟਨ ਦਬਦੇ ਆ ਉਹ ਸਾਰੇ ਭਾਜਪਾ ਨੂੰ ਵੋਟ ਜਾਂਦੀ ਆ ਇਸ ਕਰਕੇ ਅਸੀਂ ਮੰਗ ਕਰਦੇ ਆ ਜਿਹੜਾ ਚੋਣ ਕਮਿਸ਼ਨਰ ਨਾਲ ਕੇ ਈਵੀਐਮ ਖਤਮ ਕਰਕੇ ਵੈਲਟ ਪੇਪਰ ਤੇ ਚੋਣ ਹੋਣੀ ਚਾਹੀਦੀ ਆ ਤਾਂ ਕਿ ਜਿਹੜੇ ਲੋਕ ਨੇ ਭਾਰਤ ਦੀ ਜਨਤਾ ਪੰਜਾਬ ਹਰਿਆਣਾ ਜੋਪੇ ਜਿੰਨੇ ਵੀ ਹੈਗੇ ਨੇ ਸੂਬੇ ਸਾਰੇ ਉਹਨਾਂ ਦੀ ਬੋਰਡ ਦਾ ਇਸਤੇਮਾਲ ਸਹੀ ਹੋ ਸਕੇ ਉਹ ਸਹੀ ਤਾਂ ਹੋਊਗਾ ਜੇ ਬੈਲਟ ਪੋਕਰ ਦੇ ਉੱਤੇ ਆ ਜਿਹੜੀ ਹੈਗੀ ਚੋਣ ਹੋਊਗੀ ਤਾਂ ਹੀ ਲੋਕਾਂ ਦੀ ਜਿਹੜੀ ਸਰਕਾਰ ਉਹ ਆ ਸਕਦੀ ਆ ਤਾਂ ਹੀ ਉਹਦੇ ਵਿੱਚ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕਦਾ ਜੇ ਲੋਕਾਂ ਦੁਆਰਾ ਚੁਣੀ ਹੋਊਗੀ ਬਾਬਾ ਜੀ ਈਵੀਐਮ ਦੇ ਅਗੇਂਸਟ ਜੀ ਉਹ ਪੈਸੇ ਦਾ ਕੀ ਹੋ ਸਕਦਾ ਦੇਖੋ ਈਵੀਐਮ ਜਿਹੜਾ ਹੈਗਾ ਇਹ ਜਿਹੜਾ ਹੈਗਾ ਇਹਨੂੰ ਹੈਂਗ ਕਰਕੇ ਯੋਰੀ ਸਰਕਾਰਾਂ ਨੇ ਉਹ ਆਪ ਜਿਤਦੀਆਂ ਨੇ ਲੋਕਾਂ ਦੁਆਰਾ ਨਹੀਂ ਚੁਣੀ ਜਾਂਦੀ ਸਰਕਾਰ ਇਸ ਕਰਕੇ ਸਾਰੇ ਵਰਗਾਂ ਦੇ ਵਿੱਚ ਇਹ ਰੋਸ ਪਾਇਆ ਜਾ ਰਿਹਾ ਦੇਖੋ ਪਹਿਲਾਂ ਬਾਹਰਲੀਆਂ ਕਟਰੀਆਂ ਸੀ ਉੱਥੇ ਵੀ ਈਵੀਐਮ ਦਾ ਪ੍ਰਯੋਗ ਹੁੰਦਾ ਸੀ ਉਦੋਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਨੇ ਸਾਰੇ ਦੇਸ਼ਾਂ ਦੇ ਵਿੱਚ ਈਵੀਐਮ ਬੈਨ ਕਰਤੀ ਫਿਰ ਭਾਰਤ ਦੇ ਵਿੱਚ ਹੀ ਵੀ ਕਿਉਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਈਵੀਐਮ ਬੰਦ ਕਰਕੇ ਬੈਲਟ ਤੇ ਹੀ ਜਿਹੜੀ ਚੋਣ ਹੋਣੀ ਚਾਹੀਦੀ ਹੈ ਤਾਂ ਕਿ ਸਹੀ ਸਰਕਾਰ ਚੁਣੀ ਜਾ ਸਕੇ ਕਿਹੜੀ ਕਿਹੜੀ ਪਾਰਟੀ ਇਨਵੋਲ ਹੋ ਰਹੀ ਚ ਦੇਖੋ ਇਸ ਟਾਈਮ ਤਾਂ ਜਿਹੜੇ ਹੈਗੇ ਨੇ ਬਾਵਲ ਮੇਸ਼ਰਾਮ ਜੀ ਨੇ ਮਹਿਮੂਦ ਪ੍ਰਾਚਾ ਸਾਹਿਬ ਨੇ ਡਾਕਟਰ ਵੀਤੂ ਜੀ ਨੇ ਦੀਪਕ ਫੌਜੀ ਸਾਹਿਬ ਨੇ ਤੇ ਮਨੋਜ ਦੋਹਣ ਜੀ ਨੇ ਤੇ ਹੋਰ ਵੀ ਬਹੁਤ ਸਾਰੀਆਂ ਦੇਖੋ ਅਸੀਂ ਸਾਰਿਆਂ ਨੂੰ ਕਹਿੰਨੇ ਆ ਇਹ ਇਕੱਲਾ ਸਾਡਾ ਮੁੱਦਾ ਨਹੀਂ ਅਸੀਂ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ ਅਸੀਂ ਕੋਈ ਇਲੈਕਸ਼ਨ ਲੜਨੇ ਆ ਇਸ ਤਾਂ ਦੇਖੋ ਜਦੋਂ ਵੀ ਕੋਈ ਜ਼ੁਲਮ ਹੁੰਦਾ ਜਿਹੜੀ ਖਾਲਸਾ ਫੌਜ ਆ ਉਹ ਉੱਥੇ ਡਟਿਆ ਆ ਕਰਦੀ ਅੱਜ ਭਾਰਤ ਦੇ ਲੋਕਾਂ ਉੱਤੇ ਜ਼ੁਲਮ ਹੋ ਰਿਹਾ ਇੱਕ ਜ਼ੁਲਮੀ ਆ ਨਾ ਇਹ ਈ-ਵੋਟ ਦਾ ਬਟਨ ਦਬੋ ਇੱਕ ਪਾਰਟੀ ਨੂੰ ਵੋਟ ਜਾਵੇ ਇਹ ਜ਼ੁਲਮ ਆ ਜਿੱਥੇ ਜ਼ੁਲਮ ਹੋਵੇ ਉੱਥੇ ਅਸੀਂ ਖੜ੍ਹ ਜਾਂਦੇ ਆ ਅਸੀਂ ੱਤਕਾ ਨਹੀਂ ਸਹਿਣ ਕਰ ਸਕਦੇ ਇਹ ਜ਼ੁਲਮ ਨੂੰ ਰੋਕਣ ਵਾਸਤੇ ਹੁਣ ਅਸੀਂ ਜਿਹੜਾ ਇੱਕ ਵੱਡਾ ਮੋਰਚਾ ਲਾਉਣ ਦਿੱਲੀ ਜਾ ਰਹੇ ਆ ਤੇ ਉਹ ਸਾਰੀਆਂ ਜਿੰਨੀਆਂ ਪਾਰਟੀਆਂ ਨੇ ਕੋਈ ਵੀ ਯਾ ਰਾਜਨੀਤਿਕ ਅਸੀਂ ਕਿਸੇ ਪਾਰਟੀ ਦੇ ਨਹੀਂ ਹੈਗੇ ਇੱਕ ਪਾਰਟੀ ਦੇ ਨਹੀਂ ਅਸੀਂ ਸਾਰਿਆਂ ਦਾ ਅਸੀਂ ਭਾਰਤ ਦੇ ਲੋਕਾਂ ਦੇ ਆ ਅਸੀਂ ਪੰਥ ਦੇ ਆ ਅਸੀਂ ਬਾਵਨ ਮੇਸ਼ ਰਾਮ ਜੀ ਪ੍ਰਾਚਾ ਸਾਹਿਬ ਡਾਕਟਰ ਰਿਤੂ ਜੀ ਦੀਪਕ ਸਾਹਿਬ ਕਰ ਰਹੇ ਨੇ ਗਵਾਈਏ ਸਾਰੇ ਕਰਨੇ ਕੋਈ ਸ਼ੁਰੂ ਕਦੋਂ ਹੋਏਗਾ ਜੀ ਮੋਦੀ 31 ਤਰੀਕ ਤੋਂ ਲੱਗਣ ਜਾ ਰਿਹਾ ਤੇ ਇਹਨਾਂ ਦਾ ਜਿਹੜਾ ਪ੍ਰੋਟੈਸਟ 5 ਤਰੀਕ ਤੋਂ ਬਾਕੀ ਡਾਕਟਰ ਰਿਤੂ ਜੀ ਗੱਲ ਕਰ ਰਹੇ ਇਹ ਪਹਿਲੀ ਵਾਰ ਵੇਖਿਆ ਜੀ ਅਕਾਲ ਤਖਤ ਸਾਹਿਬ ਤੇ EVM ਦੇ ਖਿਲਾਫ ਜਿਹੜੀ ਆ ਆਵਾਜ਼ ਸ਼ੁਰੂ ਕਰਨ ਵਾਸਤੇ ਇਕੱਠੇ ਹੋ ਰਹੇ ਨੇ ਪਹਿਲੀ ਵਾਰ ਵੇਖ ਨੂੰ ਮਿਲ ਰਿਹਾ ਦੇਖੋ ਸਾਡਾ ਤਾਂ ਜਿਹੜਾ ਅਰਦਾਸ ਆ ਉਹ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਹੀ ਅਸੀਂ ਜੋ ਵੀ ਕੰਮ ਸ਼ੁਰੂ ਕਰਨਾ ਮੋਰਚਾ ਲਾਉਣਾ ਸਾਡਾ ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਆ ਸਾਡਾ ਤਾਂ ਇਹੀ ਇਸ਼ਟ ਆ ਇਹੀ ਸਾਡਾ ਜਿਹੜਾ ਹੈਗਾ ਪਹਿ ਲਾ ਕੇ ਅਕਾਲ ਤਖਤ ਸਾਹਿਬ ਤੇ ਉੱਤੇ ਜਦੋਂ ਵੀ ਕੋਈ ਮੋਰਚਾ ਲਾਇਆ ਜਾਂਦਾ ਉਹ ਅਕਾਲ ਤਖਤ ਸਾਹਿਬ ਤੇ ਹੀ ਸਿੱਖ ਜਿਹੜੇ ਅਰਦਾਸ ਕਰਦਨੇ ਆ ਅਸੀਂ ਪੰਥਕ ਹੋਣ ਦੇ ਨਾਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨ ਆਇਆ ਕਿ ਸਫਲਤਾ ਬਖਸ਼ਿਓ ਇਹਦੇ ਵਿੱਚ ਸਾਡਾ ਨਹੀਂ ਕੱਲਿਆਂ ਦਾ ਇਦੇ ਵਿੱਚ ਪੂਰੇ ਭਾਰਤ ਦੇ ਲੋਕਾਂ ਦਾ ਭਲਾ ਹੋਣ ਜਾ ਰਿਹਾ ਉਹ ਹੋਊਗਾ ਜੇ EVM ਹਟਦੀ ਆ ਤਾਂ ਇਹ ਅਸੀਂ ਹੱਕ ਸਾਥੀ ਤੱਕ ਕਈ ਲੋਕ ਤੇ EVM ਨੂੰ ਤੇ ਭਾਰਤ ਸਰਕਾਰ ਨੂੰ ਨਹੀਂ ਮੰਨਦੇ ਉਹ ਕਹਿੰਦੇ ਸਾਨੂੰ ਵੱਖਰਾ ਖਾਲਸਤਾਨ ਚਾਹੀਦਾ ਹੈ ਕਿਸ ਤਰ੍ਹਾਂ ਵੇਖ ਦਿਓ ਜੇ ਇਸ ਤਰ੍ਹਾਂ ਦੇਖੋ ਜਿਹੜੀ ਖਾਲਸਤਾਨ ਦੀ ਮੰਗ ਆ ਦੇਖੋ ਇਸ ਇਸ ਟਾਈਮ ਸਾਡੇ ਉਹ ਚੱਲ ਰਹੇ ਨੇ ਉਹ ਅਸੀਂ ਲੜਾਈ ਛੱਡਣੀ ਨਹੀਂ ਹੈਗੀ ਖਾਲਸਾ ਰਾਜ ਦੀ ਲੜਾਈ ਬੰਦੀ ਸਿੰਘਾਂ ਦੀ ਲੜਾਈ ਪਾਣੀਆਂ ਦੀ ਲੜਾਈ ਕਸਾਨੀ ਦੇ ਮੁੱਦਿਆਂ ਉੱਤੇ ਜਿਹੜੀ ਲੜਾਈ ਚੱਲਦੀ ਐ ਐਮਐਸਪੀ ਦੀ ਉਹ ਲੜਾਈਆਂ ਜਾਰੀ ਰਹਿਣਗੀਆਂ ਪਰ ਐਸ ਟਾਈਮ ਜਿਹੜਾ ਮੁੱਦਾ ਉਹ ਇਲੈਕਸ ਨੂੰ ਲੈ ਕੇ ਈਵੀਐਮ ਦਾ ਇਹਦੇ ਉੱਤੇ ਸਾਨੂੰ ਸਾਰ ਨੂੰ ਇੱਕ ਹੋਣਾ ਪਊਗਾ ਉਹ ਵੀ ਲੜਾਈਆਂ ਚੱਲਦੀਆਂ ਰਹਿਣਗੀਆਂ ਉਹ ਆਪ ਦੀ ਜਗ੍ਹਾ ਤੇ ਨੇ ਇਹ ਜਿਹੜਾ ਹੈਗਾ ਅਸਲ ਜਿਹੜੀ ਲੜਾਈ ਆ ਈਵੀਐਮ ਦੀ ਆ ਈਵੀਐਮ ਹੀ ਸਾਰੇ ਜਿਹੜੀ ਮੁਸ਼ਕਲਾਂ ਦਾ ਜਿਹੜੀ ਜਾੜਾ ਸਾਰੇ ਰਾਹੁਲ ਗਾਂਧੀ ਵੀ ਈਵੀਐਮ ਨੂੰ ਲੈ ਕੇ ਬਹੁਤ ਰੌਲਾ ਪਾ ਰਹੇ ਨੇ ਕਿ ਉਹ ਵੀ ਆਉਂਦੇ ਆ ਪਲੇਟਫਾਰਮ ਤੇ ਤੇ ਉਹਨਾਂ ਨੂੰ ਬਿਠਾਇਆ ਜਾਏਗਾ ਜੀ ਦੇਖੋ ਸਾਡੇ ਅਸੀਂ ਤਾਂ ਕਹਿੰਦੇ ਵੀ ਜਿਹੜਾ ਮਰਜ਼ੀ ਆਵੇ ਇਹ ਸਾਰਿਆਂ ਦੀ ਸਾਂਝੀ ਲੜਾਈ ਆ ਵੈਲਟ ਪੇਪਰ ਤੇ ਚੋਣ ਹੋਵੇ ਜਿਹੜੀ ਜਿੱਤਦੀ ਆ ਸਰਕਾਰ ਉਹਨੂੰ ਲੋਕ ਮਨਜ਼ੂਰ ਕਰਨਗੇ 13 ਨੂੰ ਕਿਸਾਨ ਵੀ ਦਿੱਲੀ ਉਸਕਰ ਰਹੇ ਜੀ ਉਧਰ ਵੀ ਸਹਿਯੋਗ ਕੀਤਾ ਜਾਏਗਾ ਉਹਨਾਂ ਨਾਲ ਅਸੀਂ ਸਾਰਿਆਂ ਨਾਲ ਦੇਖੋ ਤੁਹਾਨੂੰ ਮੈਂ ਪਹਿਲਾਂ ਹੀ ਦੱਸਦਾ ਵੀ ਸਭ ਦੀਆਂ ਲੜਾਈਆਂ ਡੋੜੀ ਚੱਲ ਰਹੀਆਂ ਨੇ ਅਸੀਂ ਸਾਰਿਆਂ ਦਾ ਸਾਥ ਦਵਾਂਗਾ ਮੋਰਚਾ ਵੱਖਰਾ ਰਹੂਗਾ ਕਿਸਾਨਾਂ ਦਾ ਵੱਖਰਾ ਰਹੂਗਾ ਦੇਖੋ ਉਹਨਾਂ ਨਾਲ ਵੀ ਅਸੀਂ ਮਦਦ ਕਰਾਂਗੇ ਉਹ ਵੀ ਸਾਡੇ ਚ ਆ ਕੇ ਬੈਠ ਸਕਦੇ ਨੇ ਹੋ ਸਕਦਾ ਜਿਹੜਾ ਮੁੱਦਾ ਪਹਿਲੇ ਜਿਹੜਾ ਹੈਗਾ ਖਤਮ ਹੋ ਜਾਵੇ ਜੇ ਸੰਗ ਜਿਹੜੀ ਲੋਕਾਂ ਦਾ ਜਿਹੜਾ ਹੈਗਾ ਉਹ ਸਾਥ ਮਿਲ ਗਿਆ ਸਾਰਾ ਕੁਝ ਹੋ ਸਕਦਾ ਡਾਕਟਰ ਡਾਕਟਰ ਜੀ ਤੁਹਾਨੂੰ ਦੱਸਣਗੇ ਤੁਹਾਨੂੰ ਕਿ ਅਕਾਲ ਤਖਤ ਸਾਬ ਤੋਂ ਪਹਿਲੀ ਵਾਰ ਇਹੋ ਜੀ ਆਵਾਜ਼ ਉੱਠ ਰਹੀ ਆ ਮੈਂ ਤੁਹਾਨੂੰ ਦੱਸਦਾ ਕਿ ਸਾਰਿਆਂ ਨੂੰ ਪਤਾ ਕਿ ਜਦ ਵੀ ਜ਼ੁਲਮ ਹੁੰਦਾ ਹੈ ਨਾ ਮਨੁੱਖਤਾ ਤੇ ਜਦ ਵੀ ਇਹੋ ਜੀ ਗੱਲ ਆਂਦੀ ਆ ਤਾਂ ਸਿੱਖ ਕੌਮ ਸਭ ਤੋਂ ਪਹਿਲੀ ਐਸੀ ਕਮਿਊਨਿਟੀ ਆ ਜਿਹੜੀ ਆਪਣੇ ਆਪ ਪਿੱਛੇ ਛੱਡ ਕੇ ਕੋਈ ਵੀ ਚਾਹੇ ਨੈਚੁਰਲ ਕੈਮੈਲਿਟੀ ਸੀਗੀ ਤੁਸੀਂ ਦੇਖਿਆ ਕੋਵਿਡ ਦਾ ਟਾਈਮ ਸੀਗਾ ਲੋਕਾਂ ਆਪਣੇ ਮਾਪਿਆਂ ਦੀਆਂ ਲਾਸ਼ਾਂ ਨੂੰ ਹੱਥ ਨਹੀਂ ਲਾਇਆ ਲੇਕਿਨ ਸਾਡੀ ਕੌਮ ਇੱਕ ਐਸੀ ਕੌਮ ਸੀ ਸੂਰਮਾ ਵਾਂਗ ਖੜੀ ਹੋਈ ਹੋਰ ਅੱਜ ਕਿਉਂ ਜ਼ਰੂਰੀ ਆ ਕਿਉਂਕਿ ਅੱਜ ਪੂਰੇ ਜਿਵੇਂ ਤੁਸੀਂ ਖਾਲਸਤਾਨ ਦੀ ਵੀ ਗੱਲ ਕੀਤੀ ਭਾਰਤ ਦੀ ਵੀ ਗੱਲ ਕੀਤੀ ਅੱਜ ਪੂਰੇ ਭਾਰਤ ਤੇ ਉਹੋ ਜੀ ਚੀਜ਼ਾਂ ਹੋ ਗਈਆਂ ਇੱਕ ਐਸੇ ਲੋਕ ਆ ਕੇ ਕਬਜ਼ਾ ਕਰਕੇ ਬੈ ਚੁਕੇ ਨੇ ਜਿਨ੍ਹਾਂ ਦੇ ਕੋਲ ਸਾਰੇ ਰਿਸੋਰਸਸ ਸਾਰੀ ਪਾਵਰਸ ਨੇ ਉਸ ਚੀਜ਼ ਨੂੰ ਮੈਨੀਪੂਲੇਟ ਕਰਕੇ ਈਵੀਐਮ ਈਵੀਐਮ ਦੇ ਰਾਹੀਂ ਸਰਕਾਰ ਬਣਾ ਕੇ ਪੂਰਾ ਤੰਤਰ ਇਸਤੇਮਾਲ ਕਰਕੇ ਸਾਡੇ ਲਈ ਕੁਛ ਨਹੀਂ ਬਚ ਰਿਆ ਜਿਹੜੇ ਗਰੀਬ ਨੇ ਹੋਰ ਗਰੀਬ ਹੋ ਗਏ ਜਿੰਨਾ ਸਾਡਾ ਸਿੱਖੀ ਸਿਧਾਂਤ ਕੀ ਕਹਿੰਦੇ ਆ ਸਾਡੇ ਗੁਰੂ ਸਾਹਿਬ ਨੇ ਸਾਰਿਆਂ ਨੂੰ ਇਕੁਅਲ ਟ੍ਰੀਟਮੈਂਟ ਦਿੱਤਾ ਜਾਤ ਪਾਤ ਖਤਮ ਕਰਤੀ ਜਿਹੜੇ ਗਰੀਬ ਸੀਗੇ ਉਹਨਾਂ ਨੂੰ ਖਾਲਸਾ ਸੋ ਜ ਸਾ ਸ਼ਸਤਰਤਾਰੀ ਕੀਤਾ ਕਿ ਤੁਸੀਂ ਆਪਣੇ ਸੈਲਫ ਡਫੈਂਸ ਲਈ ਰੱਖਿਆ ਕਰ ਸਕਦੇ ਹੋ ਗਰੀਬਾਂ ਦੀ ਵੀ ਮਜ਼ਲੂਮਾਂ ਦੀ ਵੀ ਆਪਣੀ ਵੀ ਤੇ ਇਹ ਸਾਡੀ ਹੁਣ ਸਭ ਤੋਂ ਵੱਡੀ ਰਿਸਪਾਂਸ ਰਿਸਪੋਨਸਿਬਿਲਟੀ ਹੈ ਭਾਜੀ ਜਿੰਨੇ ਵੀ ਲੋਕ ਸੁਣ ਰਹੇ ਨੇ ਕਿ ਇਸ ਹੁਣ ਉਹ ਟਾਈਮ ਆ ਗਿਆ ਕਿ ਜੇ ਤੁਸੀਂ ਹੁਣ ਨਹੀਂ ਲੜੇ ਫਿਰ ਦੈਨ देयर इज नो ਆਪਸ਼ਨ ਆਫਟਰ 2024 ਦੇ ਬਾਅਦ ਸੋ ਮੇਰੀ ਜਿਹੜੀ ਗੱਲ ਹੈਗੀ ਮੈਨੂੰ ਨਹੀਂ ਪਤਾ ਤੁਸੀਂ ਕਿੰਨੇ ਲੋਕੀ ਸਾਨੂੰ ਜਾਣਦੇ ਹੋ ਦਿੱਲੀ ਯੂਨੀਵਰਸਿਟੀ ਅਸੀਂ ਪੜੇ ਆ ਪਿੱਛੋਂ ਸੀ ਪੰਜਾਬ ਤੋਂ ਹੀ ਅੰਮ੍ਰਿਤਸਰ ਤੋਂ ਇਹ ਕਿਉਂ ਜ਼ਰੂਰੀ ਸੀਗਾ ਦਿੱਲੀ ਯੂਨੀਵਰਸਿਟੀ ਤੁਹਾਨੂੰ ਅਸੀਂ ਇੱਕ ਫੋਟੋ ਦੱਸਦੇ ਆ ਜਰਾ ਫੋਟੋ ਕੱਢੋ ਆ ਫੋਟੋ ਦੇਖੋ ਆ ਦਿੱਲੀ ਯੂਨੀਵਰਸਿਟੀ ਕੈਂਪਸ ਦੀ ਆ ਗੇਟ ਤੇ ਉੱਪਰ ਗੇਟ ਯੂਨੀਵਰਸਿਟੀ ਕੈਂਪਸ ਦੇ ਗੇਟ ਦੀ ਆ ਤੁਸੀਂ ਦੇਖ ਲਓ ਕੀ ਨਾਮ ਹੈ ਯੂਨੀਵਰਸਿਟੀ ਦਾ ਦੇਖ ਲਓ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਆਹ ਇਹ 22 ਤਰੀਕ ਜਿਸ ਦਿਨ RAM ਜੀ ਸਾਨੂੰ ਕਿਸੇ ਤੇ ਭਗਵਾਨ ਨਾਲ ਕੋਈ ਉਹ ਨਹੀਂ ਹੈਗਾ ਕੋਈ ਦਿੱਕਤ ਕੋਈ ਤਕਲੀਫ ਨਹੀਂ ਇਸ ਯੂਨੀਵਰਸਿਟੀ ਦੇ ਵਿੱਚ ਮੈਂ ਪੜਦੀ ਹਾਂ ਦਿੱਲੀ ਯੂਨੀਵਰਸਿਟੀ ਇਜ਼ ਅ ਪ੍ਰੀਮੀਅਮ ਯੂਨੀਵਰਸਿਟੀ ਇਨ ਇੰਡੀਆ ਇਸ ਯੂਨੀਵਰਸਿਟੀ ਦੇ ਉੱਪਰ ਕੀ ਲਿਖਿਆ ਜੈ ਸ਼੍ਰੀ ਰਾਮ ਬੱਚਾ ਨੂੰ ਕੀ ਪਤਾ ਲੱਗੂਗਾ ਮਤਲਬ ਇਟ ਇਜ਼ ਜਸਟ ਅ ਪ੍ਰੋਪਾਗੈਂਡਾ ਜਿਹੜਾ ਆਰਐਸਐਸ ਸਪਰੈਡ ਕਰ ਰਹੀ ਆ ਹਰ ਜਗ੍ਹਾ ਨਫਰਤ ਪਾ ਰਹੀ ਆ ਮੈਨੂੰ ਜਿਸ ਕਾਲਜ ਤੋਂ ਇੱਕ ਜਾਤੀ ਦੇ ਆਧਾਰ ਤੇ ਕਿਉਂਕਿ ਇੱਕ ਛੋਟੀ ਕਮਿਊਨਿਟੀ ਤੋਂ ਛੋਟੀ ਜਾਤੀ ਤੋਂ ਜਦ ਤੁਸੀਂ ਉੱਠ ਕੇ ਆਂਦੇ ਹੋ ਬਾਰ ਪੜਦੇ ਹੋ ਵਧੀਆ ਗੱਲ ਕਰਦੇ ਹੋ ਵਧੀਆ ਤੁਹਾਡੇ ਅੰਦਰ ਟੈਲੈਂਟ ਐਂਡ ਟੈਲੈਂਟ ਹੈ ਬਟ ਜਿਹੜੇ ਆਰਐਸਐਸ ਦੇ ਅਪਰ ਕਾਸਟ ਕਮਿਊਨਿਟੀ ਜਿਹੜੀ ਹੈਗੀ ਜਿਹਨਾਂ ਦੇ ਅੰਦਰ ਗੰਦ ਭਰਿਆ ਜਾਤੀਵਾਦ ਆ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਉਹਨੇ ਮੈਨੂੰ ਪਿਛਲੇ 3 ਸਾਲ ਤੋਂ ਪਹਿਲਾਂ ਫਰਜੀ ਦਸਤਾਵੇਜ਼ ਲਾ ਕੇ ਕਾਲਜ ਤੋਂ ਕੱਢਿਆ ਉਹ ਸਾਰਾ ਜਦ ਮੈਨੂੰ ਕੋਰਟ ਕਿਸੇਟ ਕੇ ਲੈ ਕੇ ਗਈ ਸਾਰਿਆ ਕੁਝ ਕੋਰਟ ਦੇ ਅੰਦਰ ਪ੍ਰੂਵ ਹੋ ਗਿਆ ਸਾਰਾ ਫੇਕ ਫੋਰਜ ਡਾਕੂਮੈਂਟ ਨਿਕਲੇ ਜੋ ਵੀ ਉਹਨੇ ਮੇਰੇ ਖਿਲਾਫ 35 ਬੱਚਿਆਂ ਦੀ ਚਿੱਠੀ ਲਾਈ ਸੋਚੋ ਜਾਤੀ ਕਹਿੰਦੇ ਨੇ ਜਾਤੀ ਕਦੇ ਨਹੀਂ ਜਾਤੀ ਕਿੱਦਾਂ ਕੰਮ ਕਰਦੀ ਕਾਸਟ ਇਨ ਦੀ ਪ੍ਰੀਮੀਅਮ ਯ ਕਿ ਅਸੀਂ ਉਹਦੇ ਖਿਲਾਫ ਕੋਰਟ 'ਗੇ ਮੁਕਦਮਾ ਲਾਇਆ ਐਜ਼ ਅ ਵਾਈਸ ਚਾਂਸਲਰ ਆਫ ਦਿੱਲੀ ਯੂਨੀਵਰਸਿਟੀ ਜੋ ਕਿ ਆਰਐਸਐਸ ਦਾ ਇੱਕ ਏਜੰਟ ਹੈਗਾ ਵਾਈਸ ਚਾਂਸਲਰ ਯੋਗੇਸ਼ ਸਿੰਘ ਦਿੱਲੀ ਯੂਨੀਵਰਸਿਟੀ ਜਿਹੜਾ ਬੈਠਿਆ ਹੈ ਉਹਨੂੰ ਸਸਪੈਂਡ ਕਰਨਾ ਚਾਹੀਦਾ ਸੀ ਉਸ ਪ੍ਰਿੰਸੀਪਲ ਨੂੰ ਜਿਹੜੀ ਚਾਰਜਸ਼ੀਟਡ ਹੈ ਨਾਟ ਓਨਲੀ ਐਫਆਈਆਰ ਅੰਡ ਰੈਸਐਸਟ ਬਟ ਚਾਰਜਸ਼ੀਟ ਤੱਕ ਜਮ੍ਹਾਂ ਹੋ ਗਈ ਐ ਅੰਮਿਤ ਚਾਦੀ ਪੁਲਿਸ ਨੇ ਚਾਰਜਸ਼ੀਟ ਤੱਕ ਜਮ੍ਹਾਂ ਕਰਾਤੀ ਬਟ ਜਸਟ ਥੈਟ ਕਿਉਂਕਿ ਅਸੀਂ ਉਹ ਲੋਗਾਂ ਜਿਹੜੇ ਆਪਣੇ ਹੱਕ ਹਕੂਕ ਦੀ ਗੱਲ ਕਰਦੇ ਆਂ ਅਸੀਂ ਕਹਿੰਦੇ ਆ ਕਿ ਠੀਕ ਐ ਜੇ ਉਹ ਖੁੱਲੇ ਆਮ ਹਿੰਦ ਥੱਲੇ ਜ਼ਮੀਨ ਦੇ ਉੱਤੇ ਲਿਖਿਆ ਗਿਆ ਹਿੰਦੂ ਰਾਸ਼ਟ੍ਰ ਔਰ 22 ਤਰੀਕ ਦੇ ਦਿਨ ਫੋਟੋ ਦਿਖਾ ਦਿਓ ਸਾਰੇ মিডিਆ ਨੂੰ 22 ਤਰੀਕ ਯੂਨੀਵਰਸਿਟੀ ਜਿਸ ਦਿਨ ਨਾਨਾ ਨੇ ਕਿਹਾ ਕਿ RAM ji ਦਾ ਪ੍ਰਾਨ ਪ੍ਰਾਨ ਹੋ ਰਿਹਾ ਉਹ ਹੋ ਰਿਹਾ ਨੇ ਉਸ ਦਿਨ ਯੂਨੀਵਰਸਿਟੀ ਦੇ ਉੱਪਰ ਰੱਖਿਆ ਗਿਆ ਜੈ ਸ਼੍ਰੀ ਰਾਮ ਸੋ ਰੈਕਗਨਾਈਜ਼ ਕਰੋ ਇਹ ਚੀਜ਼ ਇਹ ਕੌਣ ਕਰਵਾ ਰਹੀ ਹੈ ਇਟ ਇਜ਼ ਸਰਕਾਰ ਜਿਹੜਾ ਰਿਲੀਜੀਅਨ ਹੁੰਦਾ ਨਾ ਉਹ ਇਨਸਾਨ ਦਾ ਪਰਸਨਲ ਮੈਟਰ ਹੁੰਦਾ ਹੈ ਰਿਲੀਜੀਅਨ ਯੂਨੀਵਰਸਿਟੀ ਚ ਨਹੀਂ ਆ ਸਕਦਾ ਯੂਨੀਵਰਸਿਟੀ ਵਿੱਚ ਮੁਸਲਮ ਮੁਸਲਮਾਨ ਵੀ ਪੜੂਗਾ ਸਿੱਖ ਵੀ ਪੜੂਗਾ ਇਸਾਈ ਵੀ ਪੜੂਗਾ ਕ੍ਰਿਸਚਨ ਵੀ ਆਊਗਾ ਸੋ ਯੂਨੀਵਰਸਿਟੀ ਯੂਨੀਵਰਸਿਟੀ ਦਾ ਮਤਲਬ ਕਿ ਯੂਨੀਵਰਸ ਦਾ ਗਿਆਨ ਵਿਸ਼ ਦਾ ਗਿਆਨ ਉੱਥੇ ਤੁਸੀਂ ਇੱਕ ਧਰਮ ਦੀ ਵਿਚਾਰਧਾਰਾ ਨੂੰ ਇੰਨਾ ਹਾਈਲਾਈਟ ਨਹੀਂ ਕਰ ਸਕਦੇ ਸਾਡੇ ਮਿਨੋਰਟੀ ਸਿੱਖਾਂ ਦੇ ਐਵਰੀ ਟਾਈਮ ਅਟੈਕ ਹੋ ਰਿਹਾ ਜਿਹੜਾ ਖਾਲਸਾ ਕਾਲਜ ਹੈ ਉੱਥੋਂ ਸਿੱਖ ਸਿੱਖਾਂ ਨੂੰ ਹਟਾ ਕੇ ਦੂਜੇ ਲੋਕਾਂ ਨੂੰ ਨਾਨ ਸਿੱਖ ਲੋਕਾਂ ਨੂੰ ਪਰਮਨੈਂਟ ਕੀਤਾ ਜਾ ਰਿਹਾ ਹੈ এমਪਲੋਇਮੈਂਟ ਦਿੱਤੀ ਜਾ ਰਹੀ ਹੈ ਵੇਅਰ ਆਰ ਵੀ ਸਟੈਂਡਿੰਗ ਸਾਡਾ ਕੁਝ ਵੀ ਨਹੀਂ ਬਚ ਰਿਹਾ ਸੋ ਹਰ ਇੱਕ ਚੀਜ਼ ਤੇ ਅਟੈਕ ਹੈ ਤਾਂ ਬਾਬਾ ਜੀ ਨੇ ਇਸ ਵਾਰ ਜਦ ਦੇਖਿਆ ਜਦ ਸਰਕਾਰ ਨੇ ਅਸੀਂ ਪੀਸਫੁਲੀ ਪਿਛਲੇ 150 ਦਿਨ ਤੋਂ ਪ੍ਰੋਟੈਸਟ ਕਰ ਰਹੇ ਹਾਂ ਕੀ ਮੰਗ ਕਰ ਰਹੇ ਹਾਂ ਆਰਐਸਟੀਐਸ ਦੀ ਜਿਹੜੀ ਗੁੰਡਾਈ ਵਿਵਹਾਰ ਵਾਲੀ ਪ੍ਰਿੰਸੀਪਲ ਹੈ ਇਹਨੂੰ ਅੰਦਰ ਕਰੋ ਕਿਉਂਕਿ ਜਿੱਦਾਂ ਐਮਪੀ ਪ੍ਰਗਿਆ ਜਿੱਦਾਂ ਸਮ੍ਰਿਤੀ ਰਾਣੀਆਂ ਜਿੱਦਾਂ ਬੰਬ ਲਾਸ ਦੇ ਯਰੋਪੀ ਇਹ ਭਾਜਪਾ ਦੀ ਸਰਕਾਰ ਚ ਬੈਠੇ ਨੇ ਜਿੱਦਾਂ ਪ੍ਰਿਜਪੂਸ਼ਨ ਜਿਨ੍ਹਾਂ ਦੇ ਅਗੇਂਸਟ ਪਹਿਲਵਾਨ ਬੇਟੀਆਂ ਰੋ ਰੋ ਕੇ ਮਰਗੀਆਂ ਜੰਤਰ ਮੰਡਰ ਅਸੀਂ ਸਾਰੇ ਉਹਨਾਂ ਦੇ ਨਾਲ ਸੀਗੇ ਲੇਕਿਨ ਇਨਸਾਫ ਨਹੀਂ ਮਿਲਿਆ ਇਸ ਕਰਕੇ ਮੇਰੀ ਜਿਹੜੀ ਲੜਾਈ ਆ ਮੈਨੂੰ ਨੌਕਰੀ ਨਹੀਂ ਨਿਆਇ ਚਾਹੀਦਾ ਤੁਸੀਂ ਮੈਨੂੰ ਲਾਲਚ ਚ ਖਰੀਦ ਨਹੀਂ ਸਕਦੇ ਔਰ ਇਸ ਸਰਕਾਰ ਨੇ ਪੂਰਾ ਜੋਰ ਲਾ ਲਿਆ ਵਾਟਰ ਕੈਨਨ ਤੱਕ ਸਾਡੇ ਤੇ ਚਲਾ ਤੇ लाठी लाठी चार्ज ਕਰਤਾ ਸਭ ਕੁਝ ਕਰਤਾ ਬਟ ਫਿਰ ਅਸੀਂ ਵੀ ਉਸ ਕੋਮ ਦੇ ਸੂਰਮਿਆਂ ਕਿ ਪੁਰਜਾ ਪੁਰਜਾ ਕਟ ਮਰੇ ਕੱਬੂ ਨਾ ਛੋੜੇ ਖੇਤ ਉਹ ਸਾਡੇ ਅੰਦਰ ਹੈਗਾ ਕਿਤੇ ਸਵਾ ਲੱਖ ਸੇ ਇੱਕ ਲੜਾਉ ਤਬੇ ਕੋ ਵੀ ਨਾਮ ਕਹਾਉ ਇਹ ਉਹ ਸਾਡੇ ਅੰਦਰ ਖੂਨ ਆ ਰਗਾਂ ਦਾ ਹੁਣ ਦਿੱਲੀ ਨੂੰ ਦੱਸਣ ਦਾ ਟਾਈਮ ਆ ਗਿਆ ਜਿਵੇਂ ਕਿਸਾਨ 13 ਮਹੀਨੇ ਦਿੱਲੀ ਤੇ ਪ੍ਰੋਟੈਸਟ ਕੀਤਾ ਔਰ ਬਾਬਾ ਜੀ ਦੀ ਬਾਬਾ ਰਾਜ ਸਿੰਘ ਜੀ ਦੀ ਬਾਬਾ ਕੁਲੰਦਰ ਸਿੰਘ ਜੀ ਦੀ ਹਜ਼ੂਰੀ ਚ ਹੋਰ ਬੜੇ ਸਾਰੇ ਨਿਆਗ ਜੱਤੇ ਬੰਦਿਆ ਸੀ ਗਿਆ ਉਹਨਾਂ ਨੂੰ ਦੱਸਤਾ ਕਿ ਜਦ ਸਿੰਘ ਆ ਜਾਂਦੇ ਨਾ ਜਿੱਥੇ ਹੁਣ ਜਦ ਸਿੰਘਾਂ ਦਾ ਕਬਜ਼ਾ ਹੋ ਗਿਆ ਫਿਰ ਕਿਸੇ ਦਾ ਡੰਡਾ ਨਹੀਂ ਚੱਲਦਾ ਫਿਰ ਕਿਸੇ ਦੀ ਲਾਠੀ ਨਹੀਂ ਚਲਦੀ ਫਿਰ ਕੋਈ ਵਾਟਰ ਕੈਨਨ ਨਹੀਂ ਚੱਲਦਾ ਤੁਹਾਨੂੰ ਲੱਗੂਗੀ ਦਾ ਰਾਮ ਮੰਦਰ ਦੇ ਨਾਮ ਤੇ 2024 ਚ ਵੀ ਜਿਹੜੀ ਇਲੈਕਸ਼ਨ ਜਿਹੜੀ ਹੈ ਭਾਜਪਾ ਨਾਲ ਦੀ ਤਿਆਰੀ ਕਰ ਰਹੀ ਔਰ ਸੌਂਗ ਵੀ ਉਹਨਾਂ ਵੱਲੋਂ ਜਿਹੜਾ ਹੈ ਉਹ ਵੀ ਰਿਲੀਜ਼ ਕਰ ਰਹੇ ਜੋ ਮੋਦੀ ਜੀ ਕੋ ਲਾਏ تھے ਉਹਨੇ ਤਾਂ ਹਮ ਦੁਬਾਰਾ ਲਾਏਗੇ ਨੰਬਰ 1 ਐਂਡ ਸੈਕੰਡ ਥਿੰਗ ਮੈਂ ਇਹ ਬਾਰ-ਬਾਰ ਕਹਿੰਦੀ ਜੋ ਰਾਮ ਕੋ ਲਾਏ تھے ਉਹਨੇ ਹਮ ਲਾਏਗੇ ਔਰ ਦੂਜੀ ਗੱਲ ਕੀ ਕੀ ਰਾਮ ਜੀ ਕੇ ਅੰਦਰ ਹਮ ਪ੍ਰਾਨ ਡਾਲ ਕੇ ਭਾਈ ਜਿਹੜਾ ਰੱਬ ਆ ਮੈਂ ਕਹਿੰਨੀ ਆ ਕਿ ਅਸੀਂ ਸਾਰੇ ਮੰਦੇ ਜ ਤੇ ਫਿਰ ਕੋਈ ਬੰਦਾ ਕਿੱਦਾਂ ਲਿਆ ਸਕਦਾ ਉਹਨੂੰ ਪਹਿਲਾ ਸਵਾਲ ਹਾਊ ਕੈਨ ਮਤਲਬ ਇਜ਼ ਮੋਦੀ ਅ ਗॉड ਕੀ ਮੋਦੀ ਭਗਵਾਨ ਆ ਮੋਦੀ ਨੂੰ ਕਿੱਦਾਂ ਲਿਆਏ ਮੋਦੀ ਕਿੱਦਾਂ ਲਿਆ ਸਕਦਾ ਕਿਸੇ ਭਗਵਾਨ ਨੂੰ ਕੋਈ ਔਕਾਤ ਨਹੀਂ ਹੈਗੀ ਇਟ ਇਜ਼ ਜਸਟ ਅ ਪੋਲਿਟੀਕਲ ਪ੍ਰੋਪਗੈਂਡਾ ਜੋ ਇਹ ਸਰਕਾਰ ਹਰ ਵਾਰੀ ਸਪੈਂਡ ਸਪਰੈਡ ਕਰਦੀ ਆ ਪਿਛਲੀ ਵਾਰੀ ਰਾਮ ਮੰਦਿਰ ਦੇ ਨਾਮ ਤੇ ਠੱਗਿਆ ਗਿਆ ਹੁਣ ਰਾਮ ਨੂੰ ਲੈ ਕੇ ਇਸ ਚੀਜ਼ ਤੇ ਠੱਗਿਆ ਜਾ ਰਿਹਾ ਜੈ ਸ਼੍ਰੀ ਰਾਮ ਜੋ ਤੁਸੀਂ ਕਹਿੰਦੇ ਹੋ ਨਾ ਤੇ ਤੁਹਾਡੇ ਜੇ ਤੁਹਾਨੂੰ ਕੋਈ ਜੈ ਸ਼੍ਰੀ ਰਾਮ ਕਰਕੇ ਕਹਿੰਦਾ ਨਾ ਤੁਹਾਡੀ ਆਤਮਾ ਵਿੱਚ ਜੋ ਸਕੂਨ ਆਣਾ ਚਾਹੀਦਾ ਯਾਰ ਤੁਸੀਂ ਰੱਬ ਦਾ ਨਾਮ ਲੈ ਕੇ دہشت ਫਿਲਾ ਰਹੇ ਹੋ ਤੁਸੀਂ ਮੁਸਲਮਾਨਾਂ ਦੀ ਮੌਬ ਲਿੰਚਿੰਗ ਕਰ ਰਹੇ ਹੋ ਤੁਸੀਂ ਮਜਲੂਮਾਂ ਨੂੰ ਰੱਬ ਦਾ ਨਾਮ ਲੈ ਕੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਰਕੇ ਲਿੰਚਿੰਗ ਕਰਦੇ ਹੋ ਤੁਸੀਂ ਯੂਨੀਵਰਸਿਟੀ ਦੇ ਅੰਦਰ دہشت ਪਾਤੀ ਸਾਡੇ ਤੇ ਅਟੈਕ ਕੀਤਾ ਆਰਐਸਐਸ ਦੇ ਗੁੰਡਿਆਂ ਨੇ 4 ਦਿਨ ਦੇ ਪਹਿਲੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਰਕੇ ਅਸੀਂ ਜੈਪੀ ਇੰਦਨਾਰੇ ਲਾ ਰਹੀ ਸੀ ਜੈਸੇ ਵਿਧਾਨਦਨਾਰੇ ਲਾ ਰਹੀ ਸੀ ਔਰ ਮੈਂ ਇੱਕ ਸਿੱਖ ਕਮਿਊਨਿਟੀ ਨੂੰ ਕੌਮ ਨੂੰ ਇੱਕ ਹੱਥ ਛੋੜ ਕੇ ਬੇਨਤੀ ਕਰਨਾ ਚਾਹੁੰ ਪਹਿਲੇ ਭਾਰਤ ਨੂੰ ਬਚਾਓ ਕਿਉਂਕਿ ਭਾਰਤ ਤੁਸੀਂ ਮਾਰਸ਼ਲ ਕੋਮ ਜੇ ਤੁਸੀਂ ਭਾਰਤ ਦੀ ਰੱਖਿਆ ਨਹੀਂ ਕੀਤੀ ਸਾਰੇ ਗਰੀਬਾਂ ਨੇ ਖਤਮ ਹੋ ਜਾਣਾ ਕਿਸੇ ਕੋਲ ਕੁਝ ਨਹੀਂ ਬਚਣਾ ਤੁਹਾਨੂੰ ਲੱਗਦਾ ਕੋਈ ਮੋਦੀ ਦੇ ਅਲਟਰਨੈਟਿਵਰ ਕੋਈ ਖੜਾ ਹੋ ਸਕਦਾ ਆਫਕੋਰਸ ਕਿਉਂ ਨਹੀਂ ਕਿਉਂਕਿ ਰਾਹੁਲ ਗਾਂਧੀ ਜਿਸ ਤਰ੍ਹਾਂ ਪ੍ਰੈਜੈਂਟ ਕਰਦੇ ਨੇ ਜਾਂ ਕੋਈ ਹੋਰ ਲੀਡਰ ਪ੍ਰੈਜੈਂਟ ਕਰਦੇ ਨੇ ਤਾਂ ਉਹਨਾਂ ਨੂੰ ਬਿਲਕੁਲੀ ਬੈਕਫੁੱਟ ਤੇ ਸੁੱਟ ਦਿੱਤਾ ਜਾਂਦਾ ਨੋ ਇਟ ਇਜ਼ ਓਨਲੀ ਮੀਡੀਆ ਪਹਿਲਾਂ ਤਾਂ ਤੁਸੀਂ ਜਿਹੜੇ ਤੁਹਾਡੇ ਘਰ ਦੇ ਅੰਦਰ ਬੀਜੇਪੀ ਦਾ ਕਰਮ ਕਾਰਜ ਕਰਤਾ ਕੰਮ ਕਰਦਾ ਉਹਨੂੰ ਬੰਦ ਕਰੋ ਯੂਰ ਟੀਵੀ ਮੀਡੀਆ ਇਸ ਬੀਜੇਪੀ ਕਾਰਕਟਰ 24 ਇਨ ਟੂ 7 ਤੁਹਾਡੇ ਘਰ ਦੇੰਦ ਬੜਾ ਐਂਡ ਇਟ ਇਜ਼ ਅ ਟੈਰਰਿਸਟ ਵਾਈ ਕਿਉਂਕਿ ਮੋਦੀ ਦੇ ਵਿੱਚੋਂ ਜਿਹੜੇ ਐਂਕਰਸ ਨੇ ਅੱਗ ਦੇ ਗੋਲੇ ਕੱਢ ਕੱਢ ਕੇ ਤੁਹਾਡੇ ਬੈਡਰੂਮਾਂ ਚ ਸੁੱਟ ਰਹੇ ਨੇ ਯੂ ਆਰ ਰੀਸੀਵਿੰਗ ਉਹ ਐਬਜ਼ਾਰਬ ਕਰ ਰਹੇ ਤੁਸੀਂ ਉਹ ਇਨਫੋਰਮੇਸ਼ਨ ਇਸ ਕਾਰਕਟਰਾਂ ਨੂੰ ਪਹਿਲੇ ਘਰੋਂ ਬਾਹਰ ਗੱਡੋ ਟੀਵੀ ਨੂੰ ਥੈਨ ਤੁਸੀਂ ਸੋਸ਼ਲ ਮੀਡੀਆ ਦੇ ਰਾਹੇ ਆਪਣੀ ਆਵਾਜ਼ ਬੁਲੰਦ ਕਰੋ ਔਰ ਸੋਸ਼ਲ ਮੀਡੀਆ ਨੇ ਕਿ ਹਾਊ ਮੋਦੀ ਬਿਕਮ ਮੋਦੀ ਮੋਦੀ ਨੂੰ ਭਗਵਾਨ ਕਿੱਦਾਂ ਬਣਾ ਰਹੇ ਨੇ ਲੋਕ ਮੀਡੀਆ ਇਟ ਇਜ਼ ਆਲ ਅ ਮੀਡੀਆ ਦਾ ਪ੍ਰੋਪਗੈਂਡਾ ਜਦ ਕਾਮਨ ਇਨਸਾਨ ਇਹ ਚੀਜ਼ ਸਮਝ ਆਣਗੇ ਕਿ ਮੋਦੀ ਇਜ਼ ਓਨਲੀ ਮੇਡ ਮੋਦੀ ਐਡਾ ਵੱਡਾ ਹਰੂ মিডিਆ ਕਿਉਂਕਿ ਸਾਰਾ মিডিਆ ਖਰੀਦ ਲਿਆ ਇਟ ਇਜ਼ ਅਦਾਨੀ ਅੱਛਾ ਐਮਪੀ ਮਹੂਆ ਮਿਤਰਾ ਨੂੰ ਕਿਉਂ ਕੱਢਿਆ ਕਿਉਂਕਿ ਐਮਪੀ ਜਿਹੜੀ ਮਹੂਆ ਮਿਤਰਾ ਸੀਗੀ ਬੰਗਾਲ ਦੀ ਉਹਨੇ ਮੋਦੀ ਦੀ ਜੜ ਫੜ ਲਈ ਸੀਗੀ ਅਦਾਨੀ ਨੂੰ ਜਿੱਦਾਂ ਫੇਕ ਫੇਕ ਉਹਦੇ ਨਾਲ ਟੌਪ ਦਾ ਇੱਕ ਵਰਲਡ ਦਾ ਰਿਚੈਸਟ ਪਰਸਨ ਬਣਾਤਾ ਉਹਦੀ ਉਹਨੇ ਨਸ ਫੜ ਲਈ ਸੀਗੀ ਉਹ ਨਵਜ਼ ਇਸ ਕਰਕੇ ਇਹ ਗਵਰਨਮੈਂਟ ਹਰ ਇੱਕ ਨੂੰ ਅਟੈਕ ਕਰ ਰਹੀ ਹੈ ਜੋ ਇਹਨਾਂ ਦੇ ਖਿਲਾਫ ਬੋਲ ਰਿਹਾ ਸੋ ਇਹ ਤੁਹਾਡੇ ਸਵਾਲ ਦਾ ਇਹ ਜਵਾਬ ਹੈ ਕਿ ਇਹ ਚੀਜ਼ ਅੰਡਰਸਟੈਂਡ ਕਰਨ ਦੀ ਲੋੜ ਹੈ ਹਰ ਇੱਕ ਇਨਸਾਨ ਨੂੰ ਜੋ ਪਿਆਰ ਕਰਦਾ ਆਪਣੇ देश नाल ਕਿਉਂਕਿ ਇਹ ਪੂਰਾ ਦੇਸ਼ ਇੱਕ ਹੀ ਖਾਲਸਾ ਰਾਜ ਖਾਲਸਾ ਰਾਜ ਉਹ ਰਾਜ ਹੋਗਾ ਜਿੱਥੇ ਕਿਸੇ ਗਰੀਬ ਨਾਲ ਕੋਈ ਵਿਤਕਰਾ ਨਹੀਂ ਹੋਗਾ ਜਿੱਥੇ ਕੋਈ ਮਜਲੂਮ ਨਾਲ ਹਰ ਇੱਕ ਦੇ ਅਧਿਕਾਰ ਉਹਨੂੰ ਮਿਲਣਗੇ ਇਸ ਮੈਂ ਤਾਂ ਕਹਿੰਦੀ ਹਾਂ ਪੂਰੇ ਭਾਰਤ ਹੀ ਖਾਲਸਾ ਰਾਜ ਹੈ ਪੂਰਾ ਭਾਰਤ ਦੇ ਅੰਦਰ ਹੀ ਹੋਣਾ ਚਾਹੀਦਾ ਔਰ ਇਹ ਮੋਦੀ ਆ ਕੇ ਡਿਕਟੇਟਰਸ਼ਿਪ ਕਰ ਰਿਹਾ ਹੈ ਹੀ ਇਸ ਫੋਲੋਇੰਗ ਠੀਕ ਜੋ ਵੀ ਹਿਟਲਰ ਨੇ ਉਸ ਟਾਈਮ ਕਿੰਨਾ ਸੀ ਇਹ ਹਿਟਲਰ ਸ਼ਾਈ ਹੋ ਰਹੀ ਹੈ ਫਾਸੀਵਾਦ ਆ ਚੁੱਕਾ ਹੈ ਤੁਹਾਡੇ ਹੱਕੂ ਕਿਤੇ ਨਹੀਂ ਬਚੇ ਜੋ ਗਰੀਬ ਹੈ ਉਹਨੂੰ ਹੋਰ ਗਰੀਬ ਕੀਤਾ ਜਾ ਰਿਹਾ ਮਜ਼ਲੂਮ ਨੂੰ ਹੋਰ ਮਜ਼ਲੂਮ ਕੀਤਾ ਜਾ ਰਿਹਾ ਹੁਣ ਸਾਡੀ ਵਾਰੀ ਆ ਗਈ ਜਿਹੜੇ ਬੜੇ ਲਿਖੇ ਲੋਕ ਆ ਮੈਂ ਇੱਕ ਇੱਕ ਨੂੰ ਕਹਿ ਰਹੀ ਆ ਤੁਹਾਡੀ ਡਿਗਰੀ ਕਿਸੇ ਕੰਮ ਦੀ ਨਹੀਂ ਹੈ ਇਫ ਯੂ ਕਾਂਟ ਸਪੀਕ ਫॉर ਯੋਰਸੈਲਫ ਜੇ ਤੁਸੀਂ ਆਪਣੇ ਬਾਰੇ ਨਹੀਂ ਬੋਲ ਪਾਏ ਅਸੀਂ ਸਭ ਕੁਝ ਆਪਣਾ ਦਾਅ ਉਤੇ ਲਾ ਕੇ ਦਿੱਲੀ ਯੂਨੀਵਰਸਿਟੀ ਪੜ ਰਹੇ ਆ ਦਿੱਲੀ ਯੂਨੀਵਰਸਿਟੀ ਦੇ ਗੇਟ ਦੇ ਅੰਦਰ ਆਰਐਸਐਸ ਦਾ ਵਾਈਸ ਚਾਂਸਰ ਦੇ ਆਫਿਸ ਦੇ ਸਾਹਮਣੇ 150 ਦਿਨ ਤੋਂ ਡਟ ਕੇ ਬੈਠਿਆ ਔਰ ਕਾਨੂੰਨ ਦਾ ਉਲੰਘਣ ਤੂੰ ਕਰ ਰਿਹਾ ਅਸੀਂ ਨਹੀਂ ਕਹਿੰਦੇ ਲੋਕੀ ਕਹਿੰਦੇ ਸੰਵਿਧਾਨ ਵਾਲਾ ਬਾਈ ਅੰਬੇਦਕਰ ਸਾਹਿਬ ਨੇ ਇਹ ਗੱਲ ਕਹਿਤੀ ਕਿ ਸੰਵਿਧਾਨ ਕਿੰਨਾ ਵੀ ਵਧੀਆ ਹੈ ਜੇ ਉਹਨੂੰ ਮੰਨਣ ਵਾਲੇ ਬੁਰੇ ਹੈ ਤਾਂ ਸੰਵਿਧਾਨ ਬੁਰਾਈ ਕਿ ਲਾਇਆ ਜਾਏਗਾ ਜੇ ਕਿਤਨਾ ਹੀ ਖੂਬਸੂਗਰ ਸੰਵਿਧਾਨ ਅੱਛਾ ਹੈਕਰ ਉਸਕੋ ਚਲਾਉਣ ਵਾਲੇ ਅੱਛੇ ਤਾਂ ਉਹ ਅੱਛਾ ਕਿ ਲਾਇਆ ਜਾਏਗਾ ਇਹ ਕੁਆਲਿਟੀ ਹੈ ਯਾਰ ਸੰਵਿਧਾਨ ਤਾਂ 24 ਘੰਟੇ ਮੋਦੀ ਗਵਰਨਮੈਂਟ ਤੋੜ ਰਹੀ ਹੈ ਤੁਸੀਂ ਕ੍ਰਿਮੀਨਲਸ ਨੂੰ ਅਰੈਸਟ ਨਹੀਂ ਕਰ ਰਹੇ ਜਿੰਨੇ ਰੈਪਿਸਟ ਸਾਰੇ ਤੁਹਾਡੀ ਪਾਰਟੀ ਚ ਹੈ ਜਿੰਨੇ ਬੰਬਲੌਸ ਦੇ આરોપી ਹੈ ਤੁਹਾਡੀ ਪਾਰਟੀ ਚ ਮਹਿਲਾਵਾਂ ਦਾ ਸ਼ੋਸ਼ਣ ਕਰਨ ਵਾਲੇ ਯੇ ਯੋ ਅਸਾਰੇ ਬ੍ਰਿਜ ਭੂਸ਼ਣ ਜੇ ਤੁਹਾਡੀ ਪਾਰਟੀ ਚ ਸਾਡੇ ਜੀ ਗਰੀਬ ਇੱਥੇ ਜਾਣਗੇ ਨੌਜਵਾਨ ਕਿੰਦਾ ਇੱਕ ਵੱਡਾ ਰੋਲ ਅਦਾ ਕਰਨਗੇ 200 ਹਿਊਜ ਰੋਲ ਸਰ ਹਿਊਜ ਰੋਲ ਤੁਸੀਂ ਯੂ ਤੁਸੀਂ ਨਾ ਸਿਰਫ ਕਨਸੀਡਰ ਕਰਦੇ ਹੋ ਕਿ ਥੇਰ ਇਜ਼ ਆਨ ਓਨਲੀ ਵਨ ਓਪੋਜੀਸ਼ਨ ਵਿਚ ਇਜ਼ ਰਾਹੁਲ ਗਾਂਧੀ ਥੇਰ ਇਜ਼ ਨੋ ਓਪੋਜੀਸ਼ਨ ਤੁਸੀਂ ਸਾਨੂੰ ਪੁੱਛੋ ਯੂਥ ਨੂੰ ਜੇ ਓਪੋਜੀਸ਼ਨ ਹੁੰਦੀ ਅਸੀਂ ਸੜਕਾਂ ਤੇ ੱੱਕੇ ਨਹੀਂ ਖਾਰੇ ਹੁੰਦੇ ਜੇ ਓਪੋਜੀਸ਼ਨ ਹੁੰਦੀ ਤੇ ਵੌਇਸ ਆਫ ਡਿਸੈਂਟ ਯੂਥ ਨੂੰ ਨਾ ਬੰਨਣਾ ਪੈਂਦਾ ਓਪੋਜੀਸ਼ਨ ਇਜ਼ ਡੈਡ ਓਪੋਜੀਸ਼ਨ ਨੂੰ ਜੋ ਜਾਗਰੂਕ ਕਰ ਰਿਹਾ ਓਪੋਜੀਸ਼ਨ ਦੀ ਜੋ ਬਣ ਕੇ ਆਵਾਜ਼ ਖੜਿਆ ਉਹ ਯ ਉਹ ਯੂਟਾ ਸਾਡੇ ਵਰਗੇ ਵੀ ਕਹਿ ਰਹੇ ਨੇ ਕਹਿੰਦੇ ਵੀ ਆਵਾਜ਼ ਨਹੀਂ ਵਾਇਸ ਨਹੀਂ ਰੇਜ਼ ਹੋਉਂਦੀ ਜਾਰੇ ਥੈਟ ਇਜ਼ ਟਰੂ ਕਿ ਜਿਹੜਾ ਕੋਈ ਗੱਲ ਕਰ ਰਿਹਾ ਉਹਦੇ ਤੇ ਅਲੀਗੇਸ਼ਨ ਲਾ ਰਿਹਾ ਬਟ ਉਹਨਾਂ ਨੂੰ ਵੀ ਆਪਣੀ ਸਟੇਟਮੈਂਟ ਉਹਨਾਂ ਨੂੰ ਵੀ ਆਪਣੀ ਚੀਜ਼ਾਂ ਤਰੀਕਾ ਬਦਲ ਬਦਲਣ ਦੀ ਲੋੜ ਹੈਗੀ ਆ ਜ਼ਮੀਨ ਤੇ ਆ ਕੇ ਕੰਮ ਕਰਨ ਦੀ ਲੋੜ ਹੈਗੀ ਆ ਓਪਰਚੁਨਿਸਟ ਓਪਰਚੁਨਿਸਟ ਨਹੀਂ ਬਨਣਾ ਕਿ ਜਿੱਥੇ ਲਾਈਮਲਾਈਟ ਉੱਥੇ ਜਾਓ ਗਰੀਬ ਤੇ ਆਰਐਸਐਸ ਕੀ ਕਰ ਦਿਆ ਜਿੱਥੇ ਕੋਈ ਆਰਐਸਐਸ ਦਾ ਗਰਾਊਂਡ ਵਰਕ ਆ ਉਹ ਜਾ ਜਾ ਕੇ ਜਾ ਜਾ ਕੇ ਤੁਹਾਡੇ ਲੋਕਾਂ ਦੀ ਜੇਬ ਚ ਪੈਸਾ ਪਾ ਕੇ ਪੈਸਾ ਉਹ ਤੁਹਾਨੂੰ ਕੋਲ ਖਰੀਦ ਦੇ ਦਿਆ ਫਿਰ ਜੋ ਵੀ ਕੋਈ ਨੇਚਰਲ ਕਲਾਈਮੈਟਿਕ ਡਿਜ਼ਾਸਟਰ ਹੋ ਗਿਆ ਤੁਹਾਡੇ ਕੋਲ ਪਹੁੰਚੂਗੀ ਰੀਚ ਆਊਟ ਕਰੂਗੀ ਪੁੱਛੂਗੀ ਥੇਅਰ ਵੀ ਆਰ ਲੈਕਿੰਗ ਆਪਣੇ ਦੁਸ਼ਮਣ ਤੋਂ ਵੀ ਜੇ ਤੁਸੀ ਕੋਈ ਚੀਜ਼ ਸਿੱਖਣੀ ਹੈ ਨਾ ਉਹ ਸਿੱਖ ਸਕਦੇ ਹੋ ਲਰਨ தி ਲੈਸਨ ਫ্রম ਥੈਮ ਹਾਊ ਥੇ ਆਰ ਲਿਟਰਲੀ ਸਪੋਇਲਿੰਗ ਔਰ ਤੁਹਾਡੇ ਲੋਕਾਂ ਨੂੰ ਕਿਦਾਂ ਖਰੀਦ ਰਹੀ ਹੈ ਇਹ ਲੈਸਨ ਸਿੱਖਣ ਦੀ ਜ਼ਰੂਰਤ ਹੈ ਔਰ ਅੱਜ ਜੋ ਇੰਡੀਆ ਦਾ ਐਲਾਈਂਸ ਹੋਇਆ ਜੋ ਵੀ ਹੋਇਆ ਮੈਨੂੰ ਲੱਗਦਾ ਆਈ ਡੋਨਟ نو ਕਿੰਨਾ ਕੁ ਉਹ ਕੰਮ ਕਰੂਗਾ ਬਟ ਅੱਜ ਸ ਨੂੰ ਆਪਣੇ ਦੇਸ਼ ਨੂੰ ਆਪਣੀ ਆਵਾਮ ਨੂੰ ਬਚਾਨ ਲਈ ਇਕੱਠੇ ਹੋਣਾ ਪੈਣਾ ਹੈ ਇਕ ਹੋਣਾ ਪੈਣਾ ਤਦ ਹੀ ਤੁਸੀਂ EVM ਕੀ ਆ EVM ਉਹ ਤੋਤਾ ਹੈ ਜਿਹਦੇ ਵਿੱਚ ਰਾਜਾ ਦੀ ਜਾਨ ਆ ਬਿਕੋਸ ਜੇ ਮੈਨੂੰ ਇੱਕ ਗੱਲ ਦੱਸੋ ਤੁਹਾਡੇ ਕੋਲ ਜੇ ਕੋਈ ਟੂਲ ਆ ਜੇ ਤੁਹਾਡੇ ਕੋਲ ਪੈਸਾ ਤੰਤਰ ਆ ਤੁਸੀਂ ਇਸਤੇਮਾਲ ਨਹੀਂ ਕਰੋਗੇ ਇਫ ਯੂ ਹੈਵ ਪਾਵਰ ਯੂ نو ਦੈਟ ਕਿ ਤੁਹਾਡਾ ਆਪੋਜੀਸ਼ਨ ਨਾ ਸਟਰੋਂਗ ਹੀ ਨਹੀਂ ਹੈ ਸੋ ਦੇ ਹੈਵ ਪਾਵਰ ਦੇ ਹੈਵ ਦਾ ਟੂਲ ਵਿਚ ਇਜ਼ EVM ਦੇ ਆਰ ਯੂਜ਼ਿੰਗ ਇਟ ਅਗੇਨਸਟ ਅਸ ਜਿੱਥੇ ਜਿੱਥੇ ਮੈਂ ਤੁਹਾਨੂੰ ਕਹ ਰਹੀ ਹਾਂ ਕਿ ਇੰਨਾ ਫਰਾਡ ایਵੀਐਮ ਦਾ ਹੋ ਰਿਹਾ ਹਰ ਤਰੀਕੇ ਦਾ ਹੋ ਰਿਹਾ ਇਟ ਇਜ਼ ਅ ਮੋਰਲ ਰਿਸਪੌਂਸਿਬਿਲਟੀ ਡਿਊਟੀ ਜੇ ਤੁਸੀਂ ਹੁਣ ਵੀ ਨਹੀਂ ਬੋਲੇ ਫਿਰ ਕੁੱਟਖਾਨ ਲਈ ਤਿਆਰ ਰਹੋ 2024 ਫਿਰ ਤਾਂ ਕੁਝ ਨਹੀਂ ਰਹਿਣਾ ਸਹੀ ਨਹੀਂ ਕਰ ਰਿਹਾ ਬਿਲਕੁਲ ਨਹੀਂ ਜੇ ਕਿੱਤਾ ਹੁੰਦਾ ਤੇ ਅੱਜ ਅਸੀਂ ਸੜਕਾਂ ਤੇ ਨਹੀਂ ਹੁੰਦੇ ਯੂਥ ਆਪੋਜੀਸ਼ਨ ਨੇ ਆਪਣਾ ਕੰਮ ਸਹੀ ਤਰੀਕੇ ਨਾਲ ਕਿੱਤਾ ਹੀ ਨਹੀਂ ਲੇਕਿਨ ਰਾਹੁਲ ਗਾਂਧੀ ਦੀ ਭਾਰਤ ਜੋੜ ਯਾਤਰਾ ਤੇ ਕਹਿੰਦੇ ਬਹੁਤ ਸਫਲ ਹੋਈ ਸੀ ਦੇਖਿਏ ਅਸੀਂ ਰਾਹੁਲ ਗਾਂਧੀ ਦੇ ਗੈਸਟ ਨਹੀਂ ਆ ਰਾਹੁਲ ਗਾਂਧੀ ਜਿਵੇਂ ਅਸੀਂ ਆ ਉਹ ਏਦਾਂ ਹੀ ਰਾਹੁਲ ਗਾਂਧੀ ਆ ਬਟ ਮਿਲ ਕੇ ਕੰਮ ਕਰਨਾ ਪੈਣਾ ਹੈ ਤੁਸੀਂ 85% ਜਿਹੜੀ ਜਨਤਾ ਜਿਹਦੇ ਵਿੱਚ ਐਸਸੀ ਐਸਟੀ ਓਬੀਸੀ ਮਿਨੋਰਿਟੀਆਂ ਮਿਨੋਰਿਟੀਆਂ ਚ ਸਿੱਖ ਆ ਗਏ ਮੁਸਲਮਾਨ ਆ ਗਏ ਅਦਰ ਜੈਨਸ ਆ ਗਏ ਜੈਨੀਸ ਆ ਗਏ ਬੋਧੇ ਸਾਗੇ ਯੂ ਕੈਨੋਟ ਇਗਨੋਰ देम बिकॉज ਕਾਂਗਰਸ ਵਿੱਚ ਵੀ ਦਿ ਲੀਡਿੰਗ ਪੀਪਲ ਆਰ ਐਸਐਸ ਵਾਲੇ ਹੀ ਨੇ ਆਰਐਸਐਸ ਇੱਕ ਐਸੀ ਜੜ ਹੈ ਐਸੀ ਚੀਜ਼ ਹੈ ਉਹ ਹਰ ਇੱਕ ਚ ਹੈ ਉਹ ਚਲਾਉਂਦੀ ਹੈ ਤੁਹਾਨੂੰ ਦੇਖਣਾ ਪੈਣਾ ਕਿ ਬੁਨਿਆਦ ਕਿੱਥੇ ਹੈ ਯੂ ਨੀਡ ਟੂ ਟੱਚ ਥੈਟ ਜੇ ਤੁਸੀਂ ਉਹ ਚੱਟ ਨਹੀਂ ਕੀਤੀ ਤੇ ਫਿਰ एवरीथिंग ਬਕਵਾਸ ਆ ਸਭ ਸਾਰੀ ਚੀਜ਼ਾਂ ਝੂਠਾਂ ਤੇ ਰਾਹੁਲ ਗਾਂਧੀ ਨੂੰ ਇਹ ਚੀਜ਼ ਸਮਝਣ ਦੀ ਲੋੜ ਆ ਆਈ ਡੋਟ ਨੋ ਨਾ ਦਿ ਸਟ੍ਰੈਟਜਿਸਟ ਕੀ ਨੇ ਕਿ ਉਹਨਾਂ ਨੂੰ ਸਮਝਣ ਦੀ ਲੋੜ ਹੈ ਜਦ ਤੱਕ ਤੁਸੀਂ ਮੂਲ 85 ਜਿਹੜੇ ਸ਼ੋਸ਼ਿਤ ਵਰਗ ਹੈ ਉਹਨਾਂ ਦੇ ਨਾਲ ਇਕੱਠੇ ਹੋ ਕੇ ਸਰਕਾਰ ਤਾਂ ਬਣਾਉਣ ਵਾਲੇ ਅਸੀਂ ਆ ਯਾਰ ਹੋਰ ਕੌਣ ਬਣਾ ਰਹੇ ਸਰਕਾਰ ਉਹ ਤਾਂ 3% ਬੰਮੜ ਕਿੰਨੇ ਪਰਸੈਂਟ 3% ਵੀ ਆਈ ਵੀ ਡੋਟ ਹੇਟ them ਵੀ ਆਰ ਸੇਇੰਗ ਕਿ ਡੂ ਕਾਸ ਸੈਂਸਸ ਕਰੋ ਜਿਹਦਾ ਜਿਹਦਾ ਪ੍ਰੋਪਰ ਹੱਕ ਹੈਗਾ ਲੈ ਜਾਓ ਯਾਰ ਸਾਰੇ ਸੰਸਾਧਨ ਉਹਨਾਂ ਕੋਲ ਆਕਸਫਾਮ

ਸੋ ਇਟ ਇਜ਼ ਦਾ ਸੋਲ ਰਿਸਪੌਂਸਿਬਿਲਟੀ ਆਫ ਦਿ ਸਿਟੀਜ਼ਨਸ ਅਸੀਂ ਡੈਮੋਕ੍ਰੇਸੀ ਕੀ ਕਹਿ ਰਹੀ ਹੈ ਡੈਮੋਕ੍ਰੇਸੀ ਮਤਲਬ ਲੋਕਤੰਤਰ ਮਤਲਬ ਲੋਕਾਂ ਦਾ ਰਾਜ ਜਿੱਥੇ ਪ੍ਰਜਾ ਤੇ ਕੋਲ ਸਭ ਤੋਂ ਜ਼ਿਆਦਾ ਤਾਕਤ ਹੈ ਤੇ ਜਦ ਤੁਹਾਨੂੰ ਪਤਾ ਚੱਲ ਗਿਆ ਕਿ ਜਿਹੜੇ ਬੈਠੇ ਉੱਥੇ 303 ਬੀਜੇਪੀ 303 ਰਾਈਟ 303 ਆਵਾਰਾ ਹੋ ਗਏ ਸਭ ਸਭ ਗੁੰਡਾਗਰਦੀ ਕਰ ਰਹੇ ਨੇ ਕ੍ਰਿਮੀਨਲਸ ਆਰ देयर ਸੋ ਤੁਹਾਡਾ ਫਰਜ਼ ਬੰਦਾ ਸੜਕ ਤੇ ਆ ਕੇ ਇੰਨੀ ਪਰਦੋ ਸੜਕਾਂ ਕਿ ਇਹਨਾਂ ਦੀ ਜਿਹੜਾ ਤਖ਼ਤਾ ਨੇ ਇਦਾਂ ਪਲਟ ਹੋ ਜਾਏ ਐਂਡ ਉਹ ਅਸੀਂ ਕਰ ਸਕਦੇ ਹਾਂ ਬਟ ਮੀ ਬੀਇੰਗ ਅ ਗਰਲ ਫਰਮ ਸਿੱਖ ਕਮਿਊਨਿਟੀ ਮੈਂ ਪ੍ਰਾਊਡਲੀ ਵਾਊਚ ਕਰ ਸਕਦੀ ਹਾਂ ਕਿ ਇਹੋ ਜੀ ਸ਼ਕਤੀ ਤਾਂ ਜਿਹੜੇ ਬਾਬਾ ਰਾਜਰਾਜ ਸਿੰਘ ਜੀ ਵਰਗੇ ਜਿਹੜੇ 13 ਮਹੀਨੇ ਦਿੱਲੀ ਦੀ ਬਾਰਡਰਾਂ ਤੇ ਬਹਿ ਕੇ ਆਕ ਮੋਦੀ ਨੂੰ ਝੁਕਾਇਆ ਸੀਗਾ ਨਾਓ ਟਾਈਮ ਹੈਜ਼ ਅਗੇਨ ਕਮ ਸਾਨੂੰ ਸਾਰਿਆਂ ਨੂੰ ਆਪਣੇ ਮੁੱਦਿਆਂ ਨੂੰ ਕੋਲੈਬੋਰੇਟ ਕਰਕੇ ਇਕ ਹੋਣਾ ਪੈਣਾ ਹੈ ਆਪਣੇ ਅੰਦਰੋਂ ਜਾਤੀ ਦੀ ਨਫ਼ਰਤ ਖਤਮ ਕਰਨੀ ਪੈਣੀ ਹੈ ਔਰ ਮੇਰਾ ਹੱਥ ਜੋੜ ਕੇ ਮੇਰੀ ਕੌਮ ਨੂੰ ਇੱਕ ਬਿੰਦੀ ਹੈ ਜੀ ਸਾਡੇ ਗੁਰੂ ਸਾਹਿਬ ਨੇ ਨਾ ਜਾਤਾਂ ਪਾਤਾਂ ਬਹੁਤ ਪਹਿਲੇ ਖਤਮ ਕਰਤੀਆਂ ਸੀਗੀਆਂ ਆਪਣੇ ਅੰਦਰੋਂ ਆ ਜਾਤਾਂ ਪਾਤਾਂ ਦੀ ਗੰਦਗੀਆਂ ਕੱਢ ਕੇ ਇਕ ਹੋ ਜਾਓ ਪਲੀਜ਼ ਇਕ ਹੋ ਜਾਓ ਕੇਜਰੀਵਾਲ 0 0 ਕੇਜਰੀਵਾਲ 0 ਇਨ ਦਿੱਲੀ ਕੇਜਰੀਵਾਲ 0 ਇਨ ਪੰਜਾਬ ਉਹ ਸਿਰਫ ਕਿਉਂਕਿ ਸਮਝਣ ਦੀ ਲੋੜ ਹੈ ਵਾਟ ਕੇਜਰੀਵਲ ਡਿਡ ਇਨ ਪੰਜਾਬ ਬਿਕੋਜ਼ ਦ ਸ਼ਡਿਊਲ ਕਾਸ ਪੋਪੂਲੇਸ਼ਨ ਇਜ਼ 33% ਪਲੱਸ ਇਨ ਪੰਜਾਬ ਅਕੋਰਡਿੰਗ ਟੂ ਦ ਸੈਂਸਸਰ ਆਫ 2011 ਉਹਨੂੰ ਲੱਗਿਆ ਦੀ ਬੈਸਟ ਟਾਈਮ ਵੋਟ ਲੈਣ ਦਾ ਵੱਡੀ ਵੱਡੀ ਬਾਬਾ ਸਾਈਹ ਦੀਆਂ ਫੋਟੋ ਲਾ ਦੋ ਅੰਬੇਡਕਰ ਦੀਆਂ ਉਹਨਾਂ ਦੀ ਉਹਨਾਂ ਦੀ ਪੋਪੂਲੇਸ਼ਨ ਨੂੰ ਅਟਰੈਕਟ ਕਰੋ 33% ਵੋਟ ਆਊਗਾ ਐਂਡ ਭਗਪਤ ਸਿੰਘ ਜੀ ਦੀ ਫੋਟੋ ਲਾ ਦੋ ਤਾਂ ਕਿ ਜੋ ਸਾਡੇ ਸਮਾਜ ਜੀ ਜੱਟ ਕਮਿਊਨਿਟੀ ਹੈ ਉਹ ਅਟਰੈਕਟ ਹੋ ਜਾਊਗੀ ਦੋਨਾਂ ਦਾ ਵੋਟ ਮਿਲ ਗਿਆ ਤਾਂ ਸਰਕਾਰ ਬਣ ਗਈ ਬਟ ਅੰਬੇਡਕਰ ਦੇ ਨੂੰ ਆਈਆਂ ਨੂੰ ਦੋਸੂ ਬਿਲੀਵ ਕਿ ਇਸ ਅੰਬੇਡਕਰ ਉਹਨਾਂ ਦਾ ਮਸੀਹਾ ਐਸਾ ਮੰਨਦਾ ਦਾ ਉਹ ਕਹਿੰਦੇ ਨੇ ਕਿ ਸਾਨੂੰ ਦਫ਼ਤਰਾਂ ਦੇ ਅੰਦਰ ਫੋਟੋ ਨਹੀਂ ਚਾਹੀਦੀ ਉਹ ਕੁਰਸੀ ਤੇ ਸਾਨੂੰ ਸਾਡੇ ਲੋਕ ਚਾਹੀਦੇ ਨੇ ਜਿਹੜੀ ਕੁਰਸੀ ਦੇ ਦਸਤਾਂ ਤੇ ਤੁਸੀਂ ਫੋਟੋ ਲਾਈ ਵੀ ਵਾਂਟ ਆਰ self ਟੂ ਬੀ ਔਨ ਦੋਸ ਚੇਅਰਸ ਸੋ ਦਿਸ ਇਜ਼ ਦ ਟਾਈਮ ਸਾਰੇ ਲੋਕੀ ਸਮਝ ਗਏ ਨੇ ਇਹਨਾਂ ਦੀ ਫਿਲਾਸਫੀ ਇਟ ਇਹਨਾਂ ਦਾ ਐਕਸ਼ਨ ਇਹਨਾਂ ਦੀ ਹਰਕਤਾਂ ਦੇਖ ਕੇ ਇਹੀ ਲੱਗਦਾ ਕਿ ਉਹਨਾਂ ਦੀ ਟੀਮ ਵੀ ਸੀਗੀ ਉਹਨਾਂ ਨੇ ਇਹਨਾਂ ਨੂੰ ਆਰਐਸਐਸ ਲੈ ਕੇ ਆਈ ਆਰਐਸਐਸ ਹੋਂਡ ਕੱਟ ਕਰਕੇ ਪਿੱਛੋਂ ਵਾਪਸ ਲੈ ਕੇ ਜਾ ਰਹੀ ਹੈ ਸੋ ਇਟ ਇਸ ਇਸ ਐਜ਼ ਅ ਯੂਥ ਨੂੰ ਫੀਲ ਹੋ ਰਿਹਾ ਕਿਉਂਕਿ ਕੋਈ ਤੁਸੀਂ ਪੰਜਾਬ ਦਾ ਭਲਾ ਨਹੀਂ ਕੀਤਾ ਦੇਖ ਲਿਆ ਤੁਸੀਂ ਕੀ ਬਿੜਾ ਕਰ ਕੀਤਾ ਕੱਲ ਤੱਕ ਸਾਬੀ ਤੁਸੀਂ ਅਰਦਾਸ ਕੀਤੀ ਸੀ ਤੁਸੀਂ ਬਾਤ ਕੀਤੀ ਹੈ ਕੀ ਅਜ ਮੰਦੇ ਹੋ ਅਰਦਾਸ ਦੇ ਵਿੱਚ ਕੀ ਆਖਿਆ ਗੁਰੂ ਸਾਹਿਬ ਬਿਲਕੁਲ ਗੁਰੂ ਸਾਹਿਬ ਨੂੰ ਇਹ ਅਰਦਾਸ ਕੀਤੀ ਹੈ ਕਿ ਜਦ ਵੀ ਕਿਉਂਕਿ ਸਾਡੇ ਮੈਂ ਬਾਕੀਆਂ ਨੂੰ ਵੀ ਦੱਸਦਾ ਸਾਡੇ ਗੁਰੂਆਂ ਪੀਰਾਂ ਕੋਈ ਕਲਪਨਾ ਕਹਾਣੀਆਂ ਨਾਲ ਨਹੀਂ ਬਣੇ ਜੋ ਵੀ ਅਦਰ ਕਮਿਊਨਿਟੀ ਸੁਣ ਰਹੀ ਹੋਗੀ ਉਹਨਾਂ ਨੇ ਜੰਗਾਂ ਲੜੀਆਂ ਹਮੇਸ਼ਾ ਸੈਲ ਡਿਫੈਂਸ ਲਈ ਹਮੇਸ਼ਾ ਆਪਣੇ ਸਮਾਜ ਲਈ ਗਰੀਬਾਂ ਲਈ ਅੱਗੇ ਹੋ ਕੇ ਚੀਜ਼ਾਂ ਲੜੀਆਂ ਅੱਜ ਬਾਬਾ ਬਾਬਾ ਜੀ ਤੋਂ ਅਸੀਂ ਇਹੀ ਅਰਦਾਸ ਕਰਨ ਆਏ ਆ ਕਿ ਤੁਹਾਡੇ ਬੱਚੇ ਗਰੀਬ ਬੱਚੇ ਤੁਹਾਡੇ ਦਰ ਤੇ ਖੜੇ ਨੇ ਹੁਣ ਇਹ ਮਾਨ ਸਮਾਨ ਦੀ ਲੜਾਈ ਆ ਗਈ ਹੈ ਇਹ ਜੰਗ ਜਿਹੜੀ ਛੜੀ ਹੈ ਮਾਨ ਸਮਾਨ ਦੀ ਹੱਕ ਹਕੂਕ ਦੀ ਛੜੀ ਆ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਧਰੋ ਬਾਬਾ ਜੀ ਕਿਉਂਕਿ ਪੰਜਾਬ ਹਮੇਸ਼ਾ ਇਹ ਚੀਜ਼ਾਂ ਲਈ ਅੱਗੇ ਰਿਹਾ ਹੈ ਮਨੁੱਖਤਾ ਲਈ ਅੱਗੇ ਰਿਹਾ ਹੁਣ ਇੰਨੀ ਪਰਤਾੜਨਾ ਹੋ ਗਈ ਕਿ ਪੂਰਾ ਭਾਰਤ ਕੀ ਪੂਰਾ ਵਿਸ਼ ਪਰੇਸ਼ਾਨ ਹੈ ਲੇਕਿਨ ਇਸ ਸਰਕਾਰ ਤੋਂ ਇਸ ਆਰਐਸਐਸ ਤੋਂ ਅਸੀਂ ਇੰਨੇ ਪਰੇਸ਼ਾਨ ਆ ਕਿ ਇਹਨਾਂ ਨੇ ਜਾ ਜਾ ਕੇ ਜਣਾ ਚ ਵੜ ਕੇ ਲੋਕਾਂ ਦਾ ਬੇੜਾ ਕਰ ਕੀ ਕੀਤਾ ਹੁਣ ਤੁਸੀਂ ਸਾਡੇ ਸਿਰ ਤੇ ਹੱਥ ਰੱਖੋ ਅਸੀਂ 31 ਤਰੀਕ ਤਾਂ ਹੈ ਹੀ ਇੱਕ ਵੱਡਾ EVM ਦੇ ਖਿਲਾਫ ਪ੍ਰੋਟੈਸਟ ਹੋਤੇ ਲੇਕਿਨ ਜੋ ਮੇਰੀ ਲੜਾਈ ਹੈ ਉਹ ਬਾਬਾ ਜੀ ਹੁਣਾਂ ਨੇ 6 ਤਰੀਕ 6 ਫਰਵਰੀ ਨੂੰ ਵੱਡਾ ਐਲਾਨ ਕੀਤਾ ਹੁਣ ਦਿੱਲੀ ਦੀਆਂ ਸੜਕਾਂ ਦਿੱਲੀ ਯੂਨੀਵਰਸਿਟੀ ਖਾਲੀ ਨਹੀਂ ਰਹੂਗੀ ਔਰ ਦਿੱਲੀ ਯੂਨੀਵਰਸਿਟੀ ਦੇ ਅੰਦਰ ਜੋ ਪਾਪ ਜੋ ਆਰਐਸਐਸ ਨੇ ਨੈਕਸਸ ਬਣਾ ਕੇ ਆਪਣਾ ਕੀਤਾ ਹੈ ਕਿ ਹਰ ਜਗ੍ਹਾ ਇਹਨਾਂ ਦੇ ਏਜੰਟ ਆ ਚੁੱਕੇ ਨੇ ਉਹਨਾਂ ਦਾ ਹੁਣ ਸੁਪੜਾ ਸਾਫ਼ ਕਰਨ ਦਾ ਟਾਈਮ ਆ ਗਿਆ ਹੈ ਜੀ ਥੈਂਕ ਯੂ